ਅੱਜ ਅਸੀਂ ਜਿਹੜਾ ਮੈਰਾਥਨ ਕਰਨਾ ਹੈ, ਵਾਕ ਐਂਡ ਰਨ ਵਾਲਾ, ਉਹਦਾ ਪਰਪਸ ਹੈ ਕਿ 26 ਜੂਨ International Day Against Drug Abuse and Illicit Trafficking ਪੂਰੇ ਦੁਨੀਆ 'ਚ ਐਕਨੋਲਜ ਕੀਤਾ ਗਿਆ, ਮਨਾਇਆ ਜਾਂਦਾ ਹੈ। ਉਹਦਾ ਰੀਜ਼ਨ ਇਹ ਹੈ ਕਿ ਜਿਹੜਾ ਡਰੱਗਸ ਔਰ ਇਲਿਸਿਟ ਟ੍ਰੈਫਿਕਿੰਗ ਹੈ, that means ਜਿਹੜੀ ਹਿਊਮਨ ਫਲੈਸ਼ ਦੀ ਟ੍ਰੈਫਿਕਿੰਗ ਹੁੰਦੀ ਹੈ, ਭਾਵੇਂ ਉਹ ਲੇਬਰ ਕਲਾਸ ਹੋਏ ਜਾਂ ਫੀਮੇਲਸ ਹੋਣ ਜਾਂ ਬੱਚੇ ਹੋਣ, ਇੱਕ ਤਾਂ ਉਹ ਐਸਪੈਕਟ ਹੈ ਜਿਹੜਾ ਬਹੁਤ ਹੀ ਸੀਰੀਅਸ ਪੂਰੇ ਵਰਲਡ 'ਚ ਐਕਨੋਲਜ ਹੋ ਚੁੱਕਾ ਹੈ, ਜਿਹਦੇ ਖਿਲਾਫ ਸਾਰੇ ਦੁਨੀਆ 'ਚ ਸਟ੍ਰਿੰਜੈਂਟ ਲਾਜ਼ ਬਣੇ ਹੋਏ ਹੈ, ਇਨਕਲੂਡਿੰਗ ਆਰ ਕੰਟਰੀ। ਇਸ ਦੇ ਨਾਲ ਹੀ ਨਸ਼ੇ ਦਾ ਤੁਹਾਨੂੰ ਪਤਾ ਹੈ, ਅੱਜਕੱਲ੍ਹ ਪੰਜਾਬ 'ਚ ਇੱਕ ਡਰਾਈਵ ਚੱਲ ਰਹੀ ਹੈ ਜਿਹੜੀ ਪਿਛਲੇ ਦਿਨਾਂ 'ਚ ਅਸੀਂ ਕਾਫੀ ਐਕਟੀਵੇਟ ਕੀਤੀ ਹੋਈ ਹੈ। ਇਹਨਾਂ ਦੋਨੋਂ ਐਸਪੈਕਟਸ ਨੂੰ, ਸਪੈਸ਼ਲੀ ਜਿਹੜੇ ਇੱਥੇ ਬੱਚੇ ਆਏ ਹੈ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਬੜੇ ਇੰਪੋਰਟੈਂਟ ਮਸਲੇ ਹੈ ਪੂਰੇ ਵਰਲਡ ਲਈ। ਉਹਨਾਂ ਨੂੰ ਹਮੇਸ਼ਾ ਅਸੀਂ ਇੰਪੋਰਟੈਂਸ ਦੇਣੀ ਹੈ ਔਰ ਲੋਕਾਂ ਨੂੰ ਅਵੇਅਰ ਕਰਨਾ ਹੈ ਕਿ ਜਿਹੜੇ ਡਰੱਗਸ ਦੇ ਖਿਲਾਫ ਔਰ ਇਲਿਸਿਟ ਟ੍ਰੈਫਿਕਿੰਗ ਦੇ ਖਿਲਾਫ ਸਾਨੂੰ ਵੱਧ ਤੋਂ ਵੱਧ ਕੰਮ ਕਰਨਾ ਚਾਹੀਦਾ ਹੈ। ਜਿਹੜੀ ਲਾਅ ਐਨਫੋਰਸਮੈਂਟ ਏਜੰਸੀਜ਼ ਹੈ, ਉਹਨਾਂ ਨੂੰ ਰਿਪੋਰਟ ਕਰਨਾ ਚਾਹੀਦਾ ਹੈ। ਉਸ ਦੇ ਤਹਿਤ ਹੀ ਹਰ ਸਾਲ ਪੂਰੇ ਵਰਲਡ 'ਚ ਦੋਨੋਂ ਕਨਸੈਪਟਸ ਦੇ ਲਈ ਇਹ ਦਿਨ ਮਨਾਇਆ ਜਾਂਦਾ ਹੈ। ਪਿਛਲੇ ਸਾਲ ਵੀ ਅਸੀਂ ਇੱਕ ਇਦਾਂ ਦਾ ਹੀ ਫੰਕਸ਼ਨ ਆਰਗੇਨਾਈਜ਼ ਕੀਤਾ ਸੀ ਔਰ ਇਸ ਸਾਲ ਵੀ ਅਸੀਂ ਕਰ ਰਹੇ। ਸੋ ਜਿਹੜੇ ਤੁਹਾਡੇ ਪ੍ਰਾਈਵੇਟ ਸਿਟੀਜ਼ਨਸ ਹੈ, ਉਹਨਾਂ ਦੇ ਔਰ ਜਿਹੜੀ ਮੀਡੀਆ ਇੱਥੇ ਆਈ ਹੈ, ਉਹਨਾਂ ਦੇ ਮਾਧਿਅਮ ਦੇ ਰਾਹੀਂ ਅਸੀਂ ਇਹ ਅਵੇਅਰਨੈਸ ਹੋਰ ਜਨਰੇਟ ਕਰਨਾ ਚਾਹੁੰਦੇ ਹਾਂ ਕਿ ਲੋਕ ਵੱਧ ਤੋਂ ਵੱਧ ਕਮਿਊਨਿਟੀ ਇਹਦੇ 'ਚ ਪਾਰਟਿਸਿਪੇਟ ਕਰੇ। ਔਰ ਕਿਉਂਕਿ ਅੱਜ ਇਹ ਵਾਕ ਐਂਡ ਰਨ ਮੈਰਾਥਨ ਹੈ, ਇਹ ਇੱਕ ਹੈਲਥ ਇਨੀਸ਼ੀਏਟਿਵ ਵੀ ਹੋ ਜਾਂਦਾ ਹੈ, ਜਿਹੜਾ ਆਪਣੀ ਫਿਟਨੈਸ ਡਰਾਈਵ ਚੱਲਦੀ ਹੈ, ਇਹ ਉਹਦੇ ਤਹਿਤ ਵੀ ਇੱਕ ਇਨੀਸ਼ੀਏਟਿਵ ਹੈ ਸਾਡਾ। ਸੋ thank you ਜਿਹੜੀ ਸਾਡੀ ਫੋਰਸ ਆਈ ਹੈ ਔਰ ਜਿਹੜੇ ਪ੍ਰਾਈਵੇਟ ਲੋਕੀ ਸਾਡੇ ਨਾਲ ਜੁੜੇ, thank you so much. I hope ਇਹ ਸਾਡਾ ਮਿਸ਼ਨ ਸਕਸੈਸਫੁਲ ਰਹੇ। Thank you.
26 June International Anti Drugs Day ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਮੈਡਮ ਅਵਨੀਤ ਕੌਂਡਲ ਦੀ ਅਗਵਾਈ ਵਿੱਚ ਪੁਲਿਸ ਵਿਭਾਗ ਵੱਲੋਂ ਗੜੀ ਪੁਲ ਤੋਂ ਢੰਡੇ ਸਾਂਝਾ ਘਰ ਤੱਕ ਮੈਰਾਥਨ ਦੌੜ ਕਰਵਾਈ ਗਈ, ਜਿਸ ਦਾ ਉਦੇਸ਼ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ ਰਹਿਣ ਦਾ ਸੰਦੇਸ਼ ਦੇਣਾ ਅਤੇ ਤੰਦਰੁਸਤ ਰਹਿਣਾ ਸੀ। ਇਸ ਮੌਕੇ ਐਸਐਸਪੀ ਮੈਡਮ ਅਵਨੀਤ ਕੌਰ ਕੌਂਡਲ ਉਚੇਚੇ ਤੌਰ ਤੇ ਖੁਦ ਇਸ ਮੈਰਾਥਨ ਦੌੜ ਵਿੱਚ ਸ਼ਾਮਲ ਹੋਏ। ਆਓ ਦੇਖਦੇ ਹਾਂ ਵੱਖ-ਵੱਖ ਤਸਵੀਰਾਂ ਰਾਹੀਂ ਅੱਜ ਦੇ ਮੈਰਾਥਨ ਦੌੜ ਦੀਆਂ ਝਲਕੀਆਂ। ਮਾਛੀਵਾੜਾ ਸਾਹਿਬ ਤੋਂ ਮਾਸਟਰ ਸਤੀਸ਼ ਕੁਮਾਰ ਦੀ ਰਿਪੋਰਟ।
ਥੱਕ ਗਿਆ ਯਾਰ।
ਹਾਂਜੀ ਮੈਡਮ, ਅੱਜ ਆਹ ਦੌੜ ਕਰਾਈ ਗਈ ਹੈ ਜੀ ਮੁਲਾਜ਼ਮਾਂ ਦੀ ਖਾਸ ਕਰਕੇ ਜੀ, ਕੀ ਕਹਿਣਾ ਚਾਹੋਗੇ ਜੀ ਇਸ ਵਿਸ਼ੇ ਤੇ?
ਅੱਜ ਹੀ ਖੰਨਾ ਪੁਲਿਸ ਵੱਲੋਂ ਇੱਕ ਵਾਕ ਐਂਡ ਮੈਰਾਥਨ ਆਰਗੇਨਾਈਜ਼ ਕੀਤਾ ਗਿਆ ਸੀਗਾ ਸਮਰਾਲਾ ਸਬ ਡਿਵੀਜ਼ਨ 'ਚ। ਇਹ ਜਿਹੜਾ 26 ਜੂਨ International Day Against Drug Abuse ਔਰ ਇਲਿਸਿਟ ਟ੍ਰੈਫਿਕਿੰਗ ਹੁੰਦਾ ਹੈ, ਉਹਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਦੋਨਾਂ ਮੁੱਦਿਆਂ ਦੀ ਅਵੇਅਰਨੈਸ ਲਈ ਅਸੀਂ ਇਹ ਇਨੀਸ਼ੀਏਟਿਵ ਲਿੱਤਾ ਸੀਗਾ, ਜਿਹਦੇ 'ਚ ਸਾਡੀ ਖੰਨਾ ਪੁਲਿਸ ਦੇ ਆਫੀਸਰਸ, ਮੁਲਾਜ਼ਮ ਤੇ ਨਾਲ ਜਿਹੜੇ ਪ੍ਰਾਈਵੇਟ ਐਨਜੀਓ ਸਾਨੂੰ ਇਹਦੇ ਨਾਲ ਸਪੋਰਟ ਕਰਨਾ ਚਾਹੁੰਦੇ ਸੀ ਤੇ ਛੋਟੇ ਬੱਚੇ ਵੀ, ਇਹਨਾਂ ਸਾਰਿਆਂ ਨੇ ਅਰਾਊਂਡ 125 ਹੋਣਗੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ। 5 ਕਿਲੋਮੀਟਰ ਦੀ ਜੀ ਇਹ ਸੀਗੀ ਵਾਕ ਜਾਂ ਰਨ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ। ਇਸ ਦੇ ਨਾਲ ਹੀ ਇੱਕ ਫਿਟਨੈਸ ਇਨੀਸ਼ੀਏਟਿਵ ਵੀ ਹੋ ਜਾਂਦਾ ਹੈ। ਸਾਡੀ ਰੂਟੀਨ ਦੀ ਪੁਲਿਸਿੰਗ 'ਚ ਸਾਰੇ ਬਿਜ਼ੀ ਰਹਿੰਦੇ ਆ, ਕੁਝ ਰਿਫਰੈਸ਼ਿੰਗ ਹੋ ਜਾਂਦਾ। ਸੋ ਬੇਸਿਕਲੀ ਇਹੀ ਸਾਡਾ ਪਰਪਸ ਸੀ ਤੇ ਸਾਡੀ ਜਿਹੜੀ ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਵੱਲੋਂ ਜਿਹੜੀ ਸਾਨੂੰ ਹਦਾਇਤਾਂ ਹੈ ਕਿ ਨਸ਼ੇ ਦੇ ਖਿਲਾਫ ਸਾਡੀ ਕਾਫੀ ਡਰਾਈਵ ਚੱਲ ਰਹੀ ਹੈ, ਉਹਦੇ 'ਚ ਵੀ ਇੱਕ ਅਵੇਅਰਨੈਸ ਦਾ ਇਨੀਸ਼ੀਏਟਿਵ ਹੈ ਜੀ ਕਿ ਇੱਕ ਪਾਸੇ ਅਸੀਂ ਐਨਫੋਰਸਮੈਂਟ ਕਰ ਰਹੇ ਹਾਂ ਤੇ ਨਾਲ ਨਾਲ ਹੁਣ ਸਾਡੀ ਪ੍ਰਾਪਰਟੀ ਫੋਰਫੀਚਰ ਵੀ ਚੱਲ ਰਿਹਾ। ਇਸੇ ਤਰ੍ਹਾਂ ਇੱਕ ਅਵੇਅਰਨੈਸ ਦੇ ਐਂਗਲ ਤੋਂ ਅਸੀਂ ਇਹ ਅੱਜ ਵਾਕ ਐਂਡ ਰਨ ਕਰਾਇਆ।
ਮੈਡਮ, ਨਸ਼ਿਆਂ ਨੂੰ ਲੈ ਕੇ ਹੀ ਪੰਜਾਬ ਪੁਲਿਸ ਕਾਸੋ ਆਪਰੇਸ਼ਨ ਕਰ ਰਹੀ ਹੈ ਜੀ। ਇਹ ਨਹੀਂ ਹੋ ਸਕਦਾ ਵੀ ਛੋਟੀਆਂ ਮੱਛੀਆਂ ਦੇ ਜਰੀਏ ਜੀ ਵੱਡੇ ਮਗਰਮੱਛਾਂ ਨੂੰ ਹੱਥ ਪਾਇਆ ਜਾਵੇ ਤੇ ਚੈਨ ਨੂੰ ਤੋੜਿਆ ਜਾ ਸਕੇ ਜੀ?
ਜੀ, ਸਾਡੀ ਜਿਹੜੀ ਇਹ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਇਹ ਹਰ ਲੈਵਲ ਤੇ ਹੈ, ਭਾਵੇਂ ਉਹ ਪੁਆਇੰਟ ਆਫ ਸੇਲ ਜਿਹੜੇ ਡਰੱਗ ਪੈਡਲਰਸ ਹੁੰਦੇ ਆ, ਜਿਹੜੇ ਛੋਟੇ ਲੈਵਲ ਤੇ ਛੋਟੀ ਕੁਆਂਟੀਟੀ ਦਾ ਵੀ ਨਸ਼ਾ ਵੇਚਦੇ ਆ, ਇਸ ਦੇ ਨਾਲ ਨਾਲ ਜਿਹੜੇ ਵੱਡੇ, ਜਿਹਨੂੰ ਬਿਗ ਫਿਸ਼ ਕਹਿੰਦੇ, ਹਰ ਪਾਸੇ ਹੀ ਸਾਡਾ ਇਹ ਸਰਵੇਲੈਂਸ ਚੱਲ ਰਹੀ ਹੈ। ਹਲੇ ਕਾਸੋ ਜਿਹੜੇ ਹੈ ਉਹ ਪੁਆਇੰਟ ਆਫ ਸੇਲ ਦੇ ਚੱਲਦੇ ਆ ਤੇ ਇਹਦੇ ਨਾਲ ਹੀ ਅਸੀਂ ਹੌਲੀ ਹੌਲੀ ਤੁਹਾਨੂੰ ਰਿਜ਼ਲਟਸ ਦੇਵਾਂਗੇ, ਜਿਹਦੇ 'ਚ ਅਸੀਂ ਇਹਨਾਂ ਦੇ ਵੱਡੇ ਸਮਗਲਰਾਂ ਤੱਕ ਵੀ ਜਾਵਾਂਗੇ।
ਕਾਸੋ ਆਪਰੇਸ਼ਨ ਦੇ ਵਿੱਚ ਕਿੰਨਾ ਕੁ ਡਰੱਗ ਯਾਨੀ ਕਿ ਬਰਾਮਦ ਕੀਤਾ ਜਾ ਚੁੱਕਿਆ ਜੀ ਹੁਣ?
ਐਗਜ਼ੈਕਟ ਫਿਗਰ ਤਾਂ ਹਲੇ ਇਸ ਟਾਈਮ ਮੇਰੇ ਕੋਲ ਨਹੀਂ ਹੈ, ਪਰ ਪਿਛਲੇ 4-5 ਦਿਨਾਂ 'ਚ ਅਸੀਂ ਕੋਈ ਕਮਰਸ਼ੀਅਲ ਕੁਆਂਟੀਟੀ ਤਾਂ ਨਹੀਂ ਕੀਤੀ, ਪਰ ਅਸੀਂ ਕਾਫੀ ਅਕਿਊਜ਼ਡ ਫੜੇ ਵੀ ਹੈਗੇ, ਕਈਆਂ ਤੇ ਅਸੀਂ 110 ਦੇ ਕਲੰਦਰੇ ਵੀ ਦਿੱਤੇ ਤੇ ਐਗਜ਼ੈਕਟ ਕੁਆਂਟੀਟੀ ਇਸ ਟਾਈਮ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਅੱਜ ਦੀ ਇਸ ਮੈਰਾਥਨ ਦੌੜ ਦਾ ਤੁਹਾਡੇ ਵੱਲੋਂ ਕੀ ਸੁਨੇਹਾ ਜੀ ਨੌਜਵਾਨਾਂ ਨੂੰ?
ਅੱਜ ਦੀ ਮੈਰਾਥਨ ਦਾ ਜੀ ਸਾਡਾ ਸੁਨੇਹਾ ਹੀ ਹੈ ਕਿ ਜੇ ਤੁਹਾਡੇ ਕੋਲ ਕੋਈ ਡਰੱਗਸ ਦੀ ਇਨਫੋਰਮੇਸ਼ਨ ਹੈ ਜਾਂ ਕੋਈ ਇਲਿਸਿਟ ਟ੍ਰੈਫਿਕਿੰਗ ਹੈ, ਇਹਨਾਂ ਦੋ ਮੁੱਦਿਆਂ ਦੀ ਅਵੇਅਰਨੈਸ ਲਈ ਹੀ ਸਾਨੂੰ ਪਬਲਿਕ ਨੂੰ ਅਪੀਲ ਹੈ ਕਿ ਤੁਸੀਂ ਕਦੇ ਵੀ ਪੁਲਿਸ ਨੂੰ ਜਾਂ ਕਿਸੇ ਵੀ ਲਾਅ ਐਨਫੋਰਸਮੈਂਟ ਏਜੰਸੀ ਨੂੰ ਰਿਪੋਰਟ ਕਰ ਸਕਦੇ ਹੋ, ਕਿਉਂਕਿ ਇਹ ਬੜੇ ਹੀ ਸੰਵੇਦਨਸ਼ੀਲ ਮਸਲੇ ਹੈ ਪੂਰੇ ਵਰਲਡ ਲਈ, ਤਾਂ ਹੀ ਇਸ ਦਿਨ ਨੂੰ ਨੋਟੀਫਾਈ ਕੀਤਾ ਗਿਆ ਹੈ International Day Against Drug Abuse and Illicit Trafficking।
Marathon ਦੌੜ ਅੱਜ ਕੀਤੀ ਗਈ, ਇਸ ਤੋਂ ਇਲਾਵਾ ਨਸ਼ਿਆਂ ਨੂੰ ਰੋਕਣ ਦੇ ਲਈ ਹੋਰ ਕਿਹੜੇ-ਕਿਹੜੇ ਉਪਰਾਲੇ ਨੇ ਜਿਹੜੇ ਕੀਤੇ ਜਾ ਰਹੇ ਨੇ?
ਜੀ, ਜਿਵੇਂ ਤੁਹਾਡੇ ਪੱਤਰਕਾਰਾਂ ਨੇ ਹੀ ਸਾਨੂੰ ਸਵਾਲ ਕੀਤਾ ਕਿ ਕਾਸੋ ਚੱਲ ਰਿਹਾ ਹੈ, ਇੱਕ ਤਾਂ ਸਾਡੇ ਕਾਸੋ ਵੀ ਚੱਲ ਰਿਹਾ ਤੇ ਸਾਡੇ ਸਰਪ੍ਰਾਈਜ਼ ਰੇਡਸ ਵੀ ਚੱਲ ਰਹੇ ਹੈ। ਉਹਦੇ ਨਾਲ ਸਾਡਾ ਜਿਹੜਾ ਐਨਡੀਪੀਐਸ ਪ੍ਰਾਪਰਟੀ, ਜਿਹੜੇ ਸਮਗਲਰਸ ਹੈ ਉਹਨਾਂ ਦੀ ਪ੍ਰਾਪਰਟੀ ਅਟੈਚ ਦੀ ਵੀ ਮੁਹਿੰਮ ਚੱਲ ਰਹੀ ਹੈ। ਇਸ ਤਰ੍ਹਾਂ ਸਾਡੇ ਕਈ ਸਾਰੇ ਉਪਰਾਲੇ ਹੈ ਜੀ। ਅੱਗੇ ਅਸੀਂ ਯੂਥ ਨੂੰ ਹੁਣ ਜਿੱਦਾਂ ਸਕੂਲ ਕਾਲਜਸ ਬੰਦ ਹੈ, ਅਸੀਂ ਯੂਥ ਨੂੰ ਪਾਰਟਿਸਿਪੇਟ ਕਰਨ ਲਈ ਅੱਗੇ ਕੁਝ ਹੋਰ ਸਪੋਰਟਸ ਇਵੈਂਟਸ ਵੀ ਕਰਾਵਾਂਗੇ ਤੇ ਡਰੱਗਸ ਤੇ ਅਵੇਅਰਨੈਸ ਲਈ ਅਸੀਂ ਕੋਈ ਡਰਾਮਾ ਵਗੈਰਾ ਵੀ ਕਰਾਵਾਂਗੇ, ਸੋ that ਵੱਧ ਤੋਂ ਵੱਧ ਕਮਿਊਨਿਟੀ ਇਹਦੇ 'ਚ ਸਾਡੇ ਨਾਲ ਪਾਰਟਿਸਿਪੇਟ ਕਰੇ।
ਮੈਡਮ, ਕਿੰਨੇ ਕੁ ਜਣਾਂ ਦੀ ਹੁਣ ਤੱਕ ਪ੍ਰਾਪਰਟੀ ਸੀਲ ਕਰ ਚੁੱਕੇ ਹੋ ਜੀ ਪੰਜਾਬ ਸਰਕਾਰ ਜੀ, ਜਿਹੜੇ ਡਰੱਗਰ ਨੇ ਜੀ?
ਦੇਖੋ ਜੀ, ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਇਸ ਸਾਲ ਹੀ ਅਸੀਂ ਚਾਰ ਡਰੱਗ ਸਮਗਲਰਸ ਦੀ ਪ੍ਰਾਪਰਟੀ ਫਰੀਜ਼ ਕਰਾ ਚੁੱਕੇ ਹੈ 68F NDPS ਦੇ ਤਹਿਤ, ਤੇ ਪਿਛਲੇ ਸਾਲ ਅਸੀਂ 11 ਇਦਾਂ ਦੇ ਸਮਗਲਰਸ ਦੀ ਪ੍ਰਾਪਰਟੀ ਅਟੈਚ ਕਰ ਚੁੱਕੇ ਹਾਂ।
ਠੀਕ ਹੈ, thank you ਜੀ।